ਕਿਸਾਨ ਦੋਸਤੋ, ਬੀਤੇ ਕੱਲ੍ਹ ਇੱਕ ਟੂਰ ਲੈ ਕੇ ਗਏ ਸੀਗੇ ਸੋਹਣਗੜ੍ਹ ਔਰਗੈਨਿਕ ਫਾਰਮ ਦੇ ਉੱਪਰ। ਸਵੇਰ ਦੇ ਟਾਈਮ ਪਿੰਡ ਵਿੱਚ ਦੀ ਲੰਘੇ ਤਾਂ ਸ ਰੱਤਾ ਖੇੜਾ ਸੋਹਣਗੜ੍ਹ ਦੇ ਢਾਣੀਆਂ ਵਾਲਿਆਂ ਨੇ ਇੱਕ shabil ਲਾਈ ਹੋਈ ਸੀਗੀ। ਤਾਂ ਜਲਦਬਾਜ਼ੀ ਸੀ, ਆਰਾਮ ਨਾਲ ਮੈਂ ਨਿਕਲ ਗਿਆ, ਸਵੇਰੇ ਨਹੀਂ ਰੁਕਿਆ। ਸ਼ਾਮ ਨੂੰ ਵਾਪਸੀ 'ਤੇ ਆ ਕੇ ਮੈਂ ਇਹਨਾਂ ਨੇ ਰੋਕ ਕੇ ਪਾਣੀ ਪਿਆਇਆ ਅਤੇ ਨਾਲ ਹੀ ਇੱਕ ਬੂਟਾ ਭੇਟ ਕੀਤਾ। ਤਾਂ ਮੈਂ ਦੇਖਿਆ ਕਿ ਇਹ ਸਵੇਰ ਤੋਂ ਲੈ ਕੇ ਬੂਟੇ ਵੰਡ ਰਹੇ ਸੀਗੇ। ਜੋ ਵੀ ਕੋਈ ਵਿਅਕਤੀ ਉੱਥੇ ਆ ਰਿਹਾ ਸੀਗਾ, ਉਹਨੂੰ ਪਾਣੀ ਪਿਆ ਰਹੇ ਹੈ, ਨਾਲ ਉਸਨੂੰ ਬੂਟੇ ਦੇ ਰਹੇ ਹੈ ਅਤੇ ਇੱਕ ਚੰਗਾ ਕਰਮ ਹੈ। ਮੱਕੇ ਕੁਛ ਢਾਣੀਆਂ ਦੇ ਬੰਦੇ ਇਕੱਠੇ ਹੋਏ, ਠੰਡੇ ਮਿੱਠੇ ਪਾਣੀ ਦੀ shabil ਲਾਈ ਅਤੇ ਉਹਦੇ ਨਾਲ ਬੂਟੇ ਵੰਡਣੇ ਸ਼ੁਰੂ ਕਰਤੇ। ਮੈਨੂੰ ਇਹਨਾਂ ਨੇ ਇੱਕ ਟਾਹਲੀ ਦਾ ਬੂਟਾ ਦਿੱਤਾ ਅਤੇ ਮੈਂ ਇਹ ਹੁਣ ਸੋਚ ਰਿਹਾ ਕਿ ਮੈਨੂੰ ਲਾਵਾਂ ਕਿੱਥੇ। ਪਹਿਲਾਂ ਮੈਨੂੰ ਇਹ ਲੱਗਿਆ ਕਿ ਯਾਰ ਕਿ ਜਗ੍ਹਾ ਤਾਂ ਕੋਈ ਦਿਸ ਨਹੀਂ ਰਹੀ, ਤਾਂ ਫਿਰ ਜਿਹੜਾ ਹੈਗਾ ਚਲੋ ਸੋਚਿਆ ਕਿ ਇਹਨੂੰ ਕੋਈ ਨਹੀਂ, ਜਾ ਕੇ ਘਰੇ ਜਾ ਕੇ ਆਪਾਂ ਇਹ ਮੋਟਰ 'ਤੇ ਲਾ ਦਿੰਦੇ ਹਾਂ, ਅਤੇ ਉਹ ਟਾਹਲੀ ਦਾ ਦਰੱਖਤ ਮੋਟਰ 'ਤੇ ਲੱਗ ਗਿਆ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਦੋਂ ਕਿਸੇ ਬੰਦੇ ਦੇ ਹੱਥ ਦੇ ਵਿੱਚ ਕੋਈ ਦਰੱਖਤ ਆ ਜਾਂਦਾ ਬੂਟਾ, ਤਾਂ ਉਹਨੂੰ ਕਿਤੇ ਨਾ ਕਿਤੇ ਜਾ ਕੇ ਉਹ ਗੱਡਦਾ ਜ਼ਰੂਰ ਹੈ। ਇਸ ਕਰਕੇ ਦੋਸਤੋ, ਸਾਨੂੰ ਇਹਨਾਂ ਬੱਚਿਆਂ ਤੋਂ, ਇਹ ਜਿਹੜਾ ਹੈਗਾ ਰੱਤਾ ਖੇੜਾ ਸੋਹਣਗੜ੍ਹ ਦੀਆਂ ਢਾਣੀਆਂ ਵਾਲੇ ਲੋਕਾਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਵੇਂ ਇਹ ਵਿਅਕਤੀ ਠੰਡੇ ਮਿੱਠੇ ਪਾਣੀ ਦੀ shabil ਲਾ ਰਹੇ ਹੈ, ਉਸੇ ਤਰੀਕੇ ਨਾਲ ਗੁਰਬਾਣੀ ਦਾ ਜੋ ਸੰਦੇਸ਼ ਹੈਗਾ, ਜਿਸ ਵਿੱਚ ਹਵਾ ਨੂੰ ਗੁਰੂ, ਪਾਣੀ ਨੂੰ ਪਿਤਾ ਅਤੇ ਧਰਤੀ ਨੂੰ ਮਾਤਾ ਕਿਹਾ ਗਿਆ ਹੈ, ਅਤੇ ਇਸ ਸੰਦੇਸ਼ ਨੂੰ ਇਹ ਘਰ ਘਰ ਪਹੁੰਚਾ ਰਹੇ ਹੈ, ਹਵਾ ਨੂੰ ਸ਼ੁੱਧ ਕਰਨ ਵਾਸਤੇ, ਮਿੱਟੀ ਨੂੰ ਬਚਾਉਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਓ, ਮੌਨਸੂਨ ਦੀ ਵਰਖਾ ਸ਼ੁਰੂ ਹੋ ਗਈ ਹੈ, ਆਪਾਂ ਵੀ ਇਹੋ ਜਿਹੀਆਂ ਛਬੀਲਾਂ ਲਾਈਏ, ਅੱਡਿਆਂ ਦੇ ਉੱਪਰ ਇਸ ਤਰੀਕੇ ਨਾਲ ਫ੍ਰੀ ਜਿਹੜੇ ਹੈਗੇ ਬੂਟੇ ਵੰਡੀਏ, ਤਾਂ ਕਿ ਵੱਧ ਤੋਂ ਵੱਧ ਬੂਟੇ ਜਿਹੜੇ ਹੈਗੇ ਲੋਕ ਘਰਾਂ ਦੇ ਵਿੱਚ ਲਾ ਲੈਣ। ਅਤੇ ਕੋਸ਼ਿਸ਼ ਇਹ ਕਰਿਓ ਜੋ ਕਿ ਬੂਟੇ ਉਹੀ ਲੈ ਕੇ ਆਏ ਜੋ ਜਿਹੜੇ ਬੂਟੇ ਆਪਣੇ ਕੁਦਰਤੀ ਤੌਰ 'ਤੇ ਇਸ ਧਰਤੀ 'ਤੇ ਹੋਣ ਵਾਲੇ ਨੇ, ਬਣਾਵਟੀ ਬੂਟੇ ਦੇ ਪਿੱਛੇ ਨਾ ਪਿਓ ਜੋ। ਤਾਂ ਇਹ ਤੁਹਾਡਾ ਇੱਕ ਉਪਰਾਲਾ ਚੰਗਾ ਹੋਊਗਾ। ਮੇਰਾ ਜਿਹੜਾ ਹੈਗਾ ਸਲੂਟ ਹੈ ਇਸ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੇ ਕਿੰਨਾ ਵਧੀਆ ਉਪਰਾਲਾ ਕੀਤਾ। ਭਾਵੇਂ ਕਿ ਸ਼ਾਮ ਤੱਕ ਇਹਨਾਂ ਦੇ ਦਰੱਖਤ ਵੰਡੇ ਜਾ ਚੁੱਕੇ ਸੀਗੇ, ਪਰੰਤੂ ਸਾਰਾ ਦਿਨ ਦਰੱਖਤ ਇਹਨਾਂ ਨੇ ਵੰਡੇ ਨੇ।